ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 26 ਫ਼ਰਵਰੀ ਯਾਨੀ ਕਿ ਅੱਜ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 10-12 ਘੰਟੇ ਯਾਨੀ ਕਿ ਅੱਜ ਦਿਨ ਭਰ ਔਰ ਅੱਜ ਰਾਤ ਦੇ ਮੌਸਮ ਦੇ ਵਿੱਚ ਕੀ ਬਦਲਾਅ ਵੇਖੇ ਜਾਣਗੇ, ਸਾਰੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ ਜੀ। ਪੰਜਾਬ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਲਗਭਗ ਜ਼ਿਆਦਾਤਰ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲਵਾਈ ਐਂਟਰ ਕਰਦੀ ਹੋਈ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਜਿਹੜਾ ਪੱਛਮੀ ਸਿਸਟਮ ਹੈ ਜੀ, ਉਹ ਪਹੁੰਚ ਕਰ ਰਿਹਾ ਹੈਗਾ ਜਿਹੜੇ ਆਪਣੇ ਪਹਾੜੀ ਖੇਤਰ ਨੇ ਔਰ ਆਪਣੇ ਜਿਹੜੇ ਰਾਜਸਥਾਨ, ਹਰਿਆਣਾ ਅਤੇ ਇਹਨਾਂ ਨਾਲ ਲੱਗਦੇ ਸੂਬਿਆਂ ਦੇ ਵਿੱਚ। ਅਤੇ ਤੁਹਾਨੂੰ ਇੱਥੇ ਦੱਸ ਦਈਏ ਜੀ, ਅੱਜ ਦਿਨ ਭਰ ਜਿਹੜੀ ਆ ਬੱਦਲਵਾਈ ਰਹਿ ਸਕਦੀ ਹੈ ਅਤੇ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਅੱਜ ਜਿਹੜੇ ਆ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਪਏ ਨੇ। ਹਾਲਾਂਕਿ ਭਾਰੀ ਮੀਂਹ ਜ਼ਿਆਦਾਤਰ ਖੇਤਰਾਂ ਦੇ ਵਿੱਚ ਦਰਜ ਨਹੀਂ ਹੋਣਗੇ, ਦੋ ਚਾਰ ਥਾਵਾਂ 'ਤੇ ਹੋ ਸਕਦਾ ਕਿ ਦਰਮਿਆਨੇ ਪੱਧਰ ਦੇ ਜਿਹੜੇ ਆ ਸਪੈਲ ਮੀਂਹਾਂ ਦੇ ਲੱਗ ਸਕਦੇ ਆ ਅਤੇ ਜ਼ਿਆਦਾਤਰ ਖੇਤਰ ਜਿਹੜੇ ਨੇ ਉਹ ਬੱਦਲਵਾਈ ਵਾਲੇ ਹੀ ਰਹਿਣਗੇ ਅਤੇ ਮੀਂਹ ਦੀ ਸੰਭਾਵਨਾ ਫਿਲਹਾਲ ਘੱਟ ਹੈ। ਕੁਛ ਕੁ ਥਾਵਾਂ 'ਤੇ ਹੋ ਸਕਦਾ ਕਿ ਮੀਂਹ ਦੇ ਸਪੈਲ ਜਿਹੜੇ ਆ ਲੱਗ ਜਾਣ ਜੀ। ਜੇਕਰ ਦੂਜੇ ਪਾਸੇ ਦੇਖੀਏ ਮੌਸਮ ਵਿਭਾਗ ਦੀ ਜੋ ਤਾਜ਼ਾ ਅਪਡੇਟ ਆ ਉਹ ਕੀ ਕਹਿੰਦੀ ਹੈ, ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। 26 ਤਰੀਕ ਦੀ ਗੱਲ ਕਰ ਰਹੇ ਹਾਂ ਯਾਨੀ ਕਿ ਅੱਜ ਦੀ, ਅਤੇ ਜਿਹੜਾ ਪੱਛਮੀ ਸਿਸਟਮ ਇਸ ਵੇਲੇ ਐਂਟਰ ਕਰ ਰਿਹਾ ਜੀ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੇ ਵਿੱਚ, ਅਤੇ ਮੌਸਮ ਵਿਭਾਗ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ ਅੱਜ ਬੱਦਲਵਾਈ ਜਿਹੜੀ ਹੈਗੀ ਆ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਬਣੇਗੀ ਔਰ ਨਾਲ ਲੱਗਦੇ ਸੂਬਿਆਂ ਦੇ ਵਿੱਚ ਵੀ ਜਿਹੜੀ ਹੈ ਬੱਦਲਵਾਈ ਅੱਜ ਬਣ ਸਕਦੀ ਹੈ ਅਤੇ ਕੁਛ ਕੁ ਥਾਵਾਂ 'ਤੇ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਸਪੈਲ ਲੱਗ ਸਕਦੇ ਨੇ। ਭਾਰੀ ਮੀਂਹ ਦੀ ਸੰਭਾਵਨਾ ਘੱਟ ਹੈ ਜੀ ਅਤੇ ਕੁਛ ਕੁ ਥਾਵਾਂ 'ਤੇ ਜਿਹੜੇ ਆ ਮੀਂਹ ਜ਼ਰੂਰ ਦਰਜ ਹੋਣਗੇ। ਉਸ ਤੋਂ ਬਾਅਦ 72 ਘੰਟੇ ਫਿਲਹਾਲ ਮੌਸਮ ਸਾਫ਼ ਦਰਸਾਇਆ ਗਿਆ ਅਤੇ ਤੁਹਾਨੂੰ ਇੱਥੇ ਦੱਸ ਦਈਏ 27 ਤਰੀਕ ਨੂੰ ਵੀ ਜਿਹੜੀ ਆ ਬੱਦਲਵਾਈ ਬਣਦੀ ਵੇਖੀ ਜਾਏਗੀ ਅਤੇ ਇਹ ਜਿਹੜੀ ਅਪਡੇਟ ਹੈ ਇਹ ਡੇਲੀ ਤੌਰ 'ਤੇ ਜਿਹੜੀ ਹੈ ਅਪਡੇਟ ਹੁੰਦੀ ਰਹਿੰਦੀ ਹੈ। ਸੋ ਅੱਜ ਦੀ ਜੋ ਅਪਡੇਟ ਹੋਏਗੀ ਉਹ 'ਚ ਤੁਸੀਂ ਦੇਖ ਲਓਗੇ 27, 28 ਤਰੀਕ ਤੱਕ ਇਹ ਬੱਦਲਵਾਈ ਜਿਹੜੀ ਹੈ ਇਸੇ ਤਰ੍ਹਾਂ ਬਣੀ ਰਹੇਗੀ। 1 ਤਰੀਕ ਤੋਂ ਮੀਂਹ ਦੇ ਆਸਾਰ ਜਿਹੜੇ ਨੇ ਬਣਦੇ ਪਏ ਨੇ ਅਤੇ 2-3 ਮਾਰਚ ਨੂੰ ਜਿਹੜੇ ਆ ਭਾਰੀ ਮੀਂਹ ਜ਼ਰੂਰ ਦਰਜ ਹੋਣਗੇ। ਸੋ ਇਹ ਸੀਗਾ ਜੀ ਆਉਣ ਵਾਲੇ ਦਿਨਾਂ ਦੀ ਅਪਡੇਟ ਅਤੇ ਅੱਜ ਦਿਨ ਭਰ ਬੱਦਲਵਾਈ ਦੇ ਨਾਲ ਕਿਤੇ ਕਿਤੇ ਕੁਛ ਕੁ ਥਾਵਾਂ 'ਤੇ ਛਿੱਟੇ ਛਰਾਟੇ ਲੱਗ ਸਕਦੇ ਆ ਅਤੇ ਭਾਰੀ ਮੀਂਹ ਦੀ ਉਮੀਦ ਜ਼ਿਆਦਾਤਰ ਖੇਤਰਾਂ ਦੇ ਵਿੱਚ ਫਿਲਹਾਲ ਘੱਟ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।